ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਪਹੁੰਚ ਚੁੱਕੇ ਹਾਂ ਪਿੰਡ ਰਣਸੀਕੇ ਧੱਲਾ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਡੇਰਾ ਬਾਬਾ ਨਾਨਕ। ਦੇਖੋ ਇਹਨੇ ਵੀਰ ਨੇ ਅੱਗੇ ਵੀਡੀਓ ਬਣਾਈ ਸੀ ਜੀ, ਮਾਲ ਸੇਲ ਹੋ ਚੁੱਕਿਆ। ਅੱਜ ਵੀ ਇਹਨਾਂ ਕੋਲ ਤਿੰਨ ਚਾਰ ਦਿਨ ਆਪਾਂ ਬੜੀ ਸੇਲ ਆ। ਤੇ ਆਓ ਹੁਣ ਵੀਰ ਨਾਲ ਗੱਲਬਾਤ ਕਰੀਏ ਆਪਾਂ, ਇਹਨਾਂ ਪ੍ਰਾਈਸ ਕੀ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ? ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਵਧੀਆ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕਿਵੇਂ ਰਿਹਾ ਫਿਰ ਕੰਮ?
ਬਹੁਤ ਵਧੀਆ ਜੀ, ਬਹੁਤ ਵਧੀਆ ਰਿਹਾ।
ਵੇਖਿਆ ਮਾਲ ਫਿਰ?
ਹਾਂਜੀ, ਵੇਖ ਗਿਆ ਸਾਰਾ ਜੀ।
ਚਲੋ ਚਲੋ ਚਲੋ।
ਹਾਂਜੀ,
ਮਾਲ ਭਾਅ ਵੀ ਬੜਾ ਚੰਗਾ ਜੀ, ਮਾਲ ਵੀ ਬੜਾ ਚੰਗਾ।
ਮਾਲ ਵੀ ਆਪਾਂ ਲਿਆਉਂਦੇ ਹੀ ਚੰਗਾ ਜੀ ਇਹਦੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਸੁਥਰਾ ਹੀ ਮਾਲ ਲਿਆਈਦਾ ਜੀ।
ਚਲੋ ਐ ਹੀ ਆ, ਬਿਲਕੁਲ ਬਾਈ ਜੀ, ਬਿਲਕੁਲ।
ਹਾਂਜੀ ਹਾਂਜੀ,
ਅੱਜ ਫਿਰ ਕਿੰਨੀਆਂ?
ਆਪਣੇ ਕੋਲ ਦੋ ਝੋਟੀਆਂ ਜੇ, ਇੱਕ ਵੈੜ ਦੇ ਨਾਲ।
ਹਾਂਜੀ, ਗੱਬਣ।
ਹਾਂਜੀ, ਗੱਬਣ ਗੱਬਣ।
ਚਲੋ
ਬੈੜ ਗੱਭਣ ਝੋਟੀਆਂ ਸੂਈਆਂ।
ਹਾਂਜੀ, ਝੋਟੀਆਂ ਸੂਈਆਂ ਹੀ ਤਾਜ਼ੀਆਂ।
ਠੀਕ, ਆ ਜਾਓ।
ਹਾਂਜੀ
ਕੱਦ ਬੜਾ ਝੋਟੀ ਦਾ ਹੈ।
ਹਾਂ।
ਹਾਂਜੀ ਹਾਂਜੀ, ਬਹੁਤ ਵੱਡੀ ਝੋਟੀ ਜੇ ਜੀ।
ਸੂਆ ਜੀ ਇਹ? ਸੂਆ ਦੁੱਧ ਕਿੰਨਾ ਇਸ ਟਾਈਮ ਸਹੀ?
ਸੂਆ ਦੂਜਾ ਜੀ। ਬਿਲਕੁਲ ਝੂਠ ਨਾ ਮਾਰੀਏ,
ਨਾ ਨਾ ਜੀ, ਮਾਰਦੇ ਨੀ ਝੂਠ।
ਹਾਂਜੀ, ਬਿਲਕੁਲ ਨਹੀਂ ਮਾਰਨਾ।
10 ਕਿਲੋ ਜੇ ਬੋਲਾ ਹੀ, ਤੇ 2 ਦਿਨ ਹੋਏ ਸੂਈ ਨੂੰ, 3 ਦਿਨ।
ਬੋਲਾ ਹੀ ਹੈ 10 ਕਿਲੋ। ਬੱਚਾ ਮਗਰ ਜੀ?
ਕੱਟਾ ਜੇ ਜੀ।
ਕੱਟਾ ਆ ਗਿਆ।
ਆਓ ਅਗਲਾ,
ਚਲੋ ਖੋਲੋ ਫਿਰ। ਢਾਲੀ ਆ ਗਈ, ਢਾਲੀ।
ਹਾਂ।
ਜਿੱਦਾਂ ਕੋਈ ਸਮਝ ਲੈ, ਸਿੰਗ ਟੁੱਟਾ ਸਮਝ ਲੈ, ਟਾਲੀ ਸਮਝ ਲੈ।
ਅੱਛਾ, ਸਿੰਘ ਢਾਲੀ ਨਾਲ ਸਿੰਘ ਟੁੱਟਾ, ਪਰ ਨਹੀਂ ਝੋਟੀ ਦਾ ਕੱਦ ਹੀ ਬੜਾ ਜੀ।
ਬੜੀ ਵੱਡੀ ਝੋਟੀ ਆ ਜੀ। ਹਾਂਜੀ ਹਾਂਜੀ, ਚੋਣ ਚਾਂ ਦੀ ਬਹੁਤ ਸੁਥਰੀ ਹੈ ਜੀ।
ਲਓ ਜੀ ਵੇਖੋ ਕਰਾਂ ਦੀ। ਹਾਂ, ਬਹੁਤ ਚੰਗਾ ਸਾਡੇ। ਆ ਜਾਓ ਆ ਜਾਓ। ਮੈਂ ਫਿਰ ਭਾਜੀ ਚੰਗੀ ਲੈਣੇ ਫਿਰ ਕੱਦ ਕਾਟਦਾ ਵੇਖੋ ਝੋਟੀ ਕਿੱਦਾਂ।
ਹਾਂਜੀ ਹਾਂਜੀ ਹਾਂਜੀ,
ਜੇ ਸਿੰਘ ਕਿਤੇ ਹੁੰਦਾ ਪੂਰਾ ਟਿਕਾਣੇ ਤੇ ਤੇ ਬਣ ਗਈ ਸੀ ਗੱਲ। ਚਲੋ ਹਾਂਜੀ
ਮੁੱਲ ਕਰਨ ਨੂੰ ਤੇ 1.25 ਕਰਦੇ ਜੀ।
ਹਾਂਜੀ, ਆਪੇ ਹੀ ਦੱਸ ਦਿਓ ਜੈ ਜੀ।
ਹਾਂਜੀ, ਕਿੰਨੇ ਦੇ ਦਈਏ ਜੀ? 1.15 ਹੀ ਜਾਣ ਦੋ।
10 ਦੀ ਜਾਣ ਦੋ, ਚਲੋ।
ਹੋਰ ਕਰ ਦਿਓ, ਇੱਕ ਪੰਜ ਦੀ ਜਾਣ ਦਿਓ,
ਹੋਰ ਕਰ ਦਈਏ?
ਹਾਂਜੀ।
ਚਲੋ ਠੀਕ ਹੈ ਜੀ, ਤੁਹਾਡੀ ਲਾਈ ਮੋਹਰ ਜੀ।
ਇੱਕ ਪੰਜ ਜਾਣ। ਠੀਕ ਆ, ਚੱਲਣ ਦੋ ਕਰਾਂ ਦੀ।
ਠੀਕ ਹੈ। ਉਹਦਾ ਸੁਥਰੀ ਬੜੀ ਹੈ, ਸੀਲ ਸਾਲ ਬੜੀ ਏ।
ਨਹੀਂ ਬਹੁਤ ਸੋਹਣੀ ਝੋਟੀ, ਕੱਦ ਬੜਾ ਝੋਟੀ।
ਹਾਂਜੀ, ਭਾਵੇਂ ਇਦਾਂ ਹੀ ਬਾਹਰੋਂ ਥੱਲੇ।
ਹਾਂ ਠੀਕ।
ਆਹ ਵੇਖੋ ਜੀ, ਆਹ ਜਰਾ ਕੈਮਰੇ ਦਾ ਕਰਨ ਦੀ ਹੈ।
ਹਾਂਜੀ ਹਾਂਜੀ।
ਹਾਂਜੀ, ਇਹ ਝੋਟੀ ਦੂਜਾ ਸੂਆ ਜੀ, ਇਹ ਕੱਲ ਦੀ ਸੂਈ ਜੀ।
ਤੇ ਆਹ ਹੈ ਜੀ। ਅੱਛਾ ਅੱਛਾ ਜੀ,
ਇਹਦੇ ਥੱਲੇ ਦੋ ਬੋਲਾ 10 ਕਿਲੋ ਜੀ।
ਪੱਟੀ ਆ ਵੀ।
ਇਹ ਵੀ ਖੋਲੋ।
ਹਾਂਜੀ
10 ਕਿਲੋ ਬੋਲਾ ਹੈ ਜੀ। ਤੇ ਵੇਖੋ ਝੋਟੀ ਵੀ ਬੜੀ ਸੋਹਣੀ ਆ।
ਹਾਂਜੀ ਹਾਂਜੀ,
ਨਹੀਂ ਠੀਕ ਆ, ਲਿਆਓ ਕਰਾਂ ਦੇ।
ਹਾਂ, ਬਹੁਤ ਸੋਹਣੀ।
ਬਹੁਤ ਸੋਹਣਾ ਕੱਦ ਕੱਢ ਝੋਟੀ ਦਾ।
ਧਾਰ ਧੂਰ ਬਹੁਤ ਚੰਗੀ ਜੀ।
ਆ ਜਾਓ। ਨਹੀਂ ਠੀਕ ਆ,
ਲੇਵੇ ਲੂਵੇ ਦੀ ਵੀ ਹੋਰ ਖੁੱਲੀ ਹੋਈ ਨਹੀਂ ਜਾਂ ਦਿਹਾੜੀ ਦੀ ਸੂਈ ਜੀ।
ਠੀਕ ਆ,
ਹਾਂਜੀ,
ਬਸ ਠੀਕ ਆ।
ਹਾਂਜੀ।
ਇਹਦਾ ਮੁੱਲ ਕਰਨ ਨੂੰ 1.15 ਕਰਦੇ ਜੇ।
ਹਾਂਜੀ।
ਜਿਹੜੀ ਜੈਸ ਨੋ ਆ ਨਾ, ਲੱਖ ਦੀ ਦੇ ਦੀ।
ਯੈਸ ਨੋ ਹੀ।
ਚਲੋ 95 ਦੀ ਹੋ ਗਈ,
95 ਦੀ ਜਾਣ ਦੋ।
ਹਾਂਜੀ,
ਠੀਕ ਆ, ਚਲੋ।
ਜਾਣ ਦੋ। ਚਲੋ ਆਹ ਜਰਸੀ ਜੇ, ਬਹੁਤ ਚੰਗੀ
ਝੋਟੀ ਬਹੁਤ ਚੰਗੀ।
ਗੱਬਣਾ ਗੱਬਣਾ ਸੂਈ ਹੈ ਜੀ।
ਵੱਛੀ ਜੇ, ਇਹ ਗੱਬਣ ਜੇ। ਵੇਖੋ ਨੋਕ ਵਾਲਾ ਥਣ ਜਿੱਦਾਂ ਦਾ ਤੁਸੀਂ ਮੰਗਦੇ ਜੇ।
ਅੱਛਾ, ਗੱਬਣਾ। ਹਾਂ ਬਾਜੀ, ਕਿੰਨਾ ਦੁੱਧ ਕਰੂ ਤੁਹਾਡੇ ਹਿਸਾਬ ਨਾਲ?
ਉਹ ਤੇ ਆਂਦੇ ਆਪਾਂ 22 ਕਿਲੋ ਚੋਂਦੇ ਰਹੇ ਜੀ।
ਅੱਛਾ, ਬਾਕੀ ਕਿਸਮ ਬਸ ਠੀਕ ਹੈ, ਜਾਓ ਜਾਓ ਕਰਾ।
ਹਾਂਜੀ, ਗੱਬਣ ਦੀ ਆਪਾਂ ਗਰੰਟੀ ਕਾਹਦੀ ਦੇਣੀ। ਇਹ ਸੀਲ ਠੰਡੀ ਬੜੀ ਜੇ, ਭਾਵੇਂ ਇਦਾਂ ਹੀ ਬਹਿ ਜੇ ਕੋਈ।
ਹਾਂਜੀ ਹਾਂ, ਲਓ ਜੀ।
ਚੰਗੇ ਫਾਰਮ ਤੋਂ ਲਈ ਜੇ।
ਅੱਛਾ ਜੀ,
ਹਾਂਜੀ ਹਾਂਜੀ, ਇਹਦਾ ਕੀ ਆ, ਇਦਾਂ ਹੀ ਰੱਸੀ ਸੁੱਟ ਦੋ। ਆ ਲਓ।
ਵੇਖੋ, ਬਸ ਠੀਕ ਹੈ, ਲਿਆਓ ਜਰਸੀ ਵਹਿੜ ਨਾਲੇ।
ਹਾਂਜੀ ਹਾਂਜੀ,
ਚਲੋ।
ਠੰਡੀ ਸੀਲ ਬਹੁਤ ਜ਼ਿਆਦਾ ਜੀ, ਥਣ ਬਹੁਤ ਚੰਗਾ ਲੱਗਾ ਜੀ।
ਤਾਂ ਬਾਜੀ ਫਿਰ ਇਹਦੀ ਕੀਮਤ ਆ?
ਮੁੱਲ ਕਰਨ ਨੂੰ ਤੇ 70,000 ਕਰਦੇ ਜੀ, ਤੇ 63,000 ਦੀ ਦੇ ਦਿੰਦੇ ਆ।
ਹਾਂਜੀ, 63,000 ਦੀ।
ਹਾਂਜੀ, ਵੱਛੀ ਚੰਗੀ ਜੀ।
ਦੱਸ ਦੋ ਆਪੇ।
ਇਹੋ ਹੀ 80,000 ਦੀ ਵੇਚਦੇ ਰਹੇ ਆਪਾਂ ਤੇ
ਗਰਮੀ ਹੈ।
ਹੋਰ ਜਾਣ ਦੋ।
ਚਲੋ 60 ਦੀ ਹੋ ਗਈ ਪੂਰੇ।
60 ਦੀ ਹੋ ਗਈ।
ਚਲੋ ਠੀਕ।
ਚਲੋ ਬਸ ਬਸ ਠੀਕ ਆ।
ਠੰਡੀ ਠੁੰਡੀ ਬੜੀ ਜੇ ਆ ਵੇਖੋ, ਉਹਦੀਆਂ ਪੈਪਾਂ ਪੂਪਾਂ ਵਿਖਾ ਦੂ, ਨਾੜਾਂ ਵੀ ਹੈਗੀਆਂ ਜੀ ਸਭ।
ਅੱਛਾ,
ਆਹ ਝੋਟੀ ਦੀਆਂ ਵੇਖ ਲਓ ਜੀ, ਆਹ ਵੇਖ ਲਓ। ਇਹਨੇ ਕੱਟੀ ਨੇ ਹੋਰ ਬਣ ਜਾਣਾ ਜੀ।
ਲੱਗੇ ਹਾਂਜੀ, ਬੰਨਾ ਤਾਜੀ ਸੂਈ ਹੈ ਜੀ ਅਜੇ।
ਹਾਂਜੀ ਹਾਂਜੀ, ਤਾਜੀ ਕੱਲ ਸੂਈ ਜੇ,
ਕੱਲ ਸੂਈ ਆ, ਬੱਚਾ ਕੱਟੀ ਜੇ।
ਹਾਂਜੀ ਹਾਂਜੀ, ਆ ਬੱਚਾ ਹਨਾ।
ਕੱਟੀ ਜੇ ਮਗਰ। ਆਹ ਨਹੀਂ ਵੇਖ ਲਓ, ਟਿਮਕਣਿਆਂ ਵਾਲਾ ਜਿਹੜਾ ਮੰਗਦੇ ਜੇ ਲੇਵਾ, ਉਹੋ ਹੀ ਲੱਗਾ ਜੀ।
ਹਾਂਜੀ ਹਾਂਜੀ, ਚਲੋ ਬਾਕੀ ਇੱਥੇ ਆ ਕੇ ਨਾ ਚੈੱਕ ਕਰਕੇ ਚੁਆਈ ਕਰਕੇ ਲੈ ਜਾਣਾ ਬਾਜੀ।
ਹਾਂਜੀ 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 ਵੀਰ ਜੀ, ਤਾਂ ਕੀ ਗੱਲ ਆ, ਆਪਣੀ ਆਣ ਕੇ ਚੁਆਈ ਕਰੇ, ਸਾਡੇ ਕਿੱਲੇ ਦੀ ਗਰੰਟੀ ਹੋਏਗੀ।
ਹਾਂਜੀ ਬਿਲਕੁਲ। ਹਾਂਜੀ ਹਾਂਜੀ,
ਅਗਲਾ ਜਾ ਕੇ ਪੱਠੇ ਨਾ ਪਾਏ ਤੇ ਉਹਦਾ ਫਿਰ।
ਕੋਈ ਗੱਲ ਨਹੀਂ,
ਨਹੀਂ ਉਹਦਾ ਫਾਇਦਾ
ਹਾਂਜੀ ਹਾਂਜੀ, ਤੇ ਹੈ ਗਰੰਟੀ ਵਾਲੀਆਂ।
ਹੈ ਗਰੰਟੀ ਵਾਲੀ।
ਚਲੋ ਝੋਟੀਆਂ ਉਹ ਦੇਖ ਪਰਖ ਕੇ ਲੈਣ।
ਚਲੋ ਨੰਬਰ ਬੋਲੋ ਜੀ।
ਨੰਬਰ ਆਪਣਾ 98 7620 2070।
ਹਾਂਜੀ, ਠੀਕ ਆ।
ਹਾਂਜੀ ਹਾਂਜੀ, ਪਿੰਡ ਰਸੀਕੇ ਤਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਪਿੰਡ? ਸਤਿ ਸ਼੍ਰੀ ਅਕਾਲ।
ਕਲਾਨੌਰ ਆਪਣੇ ਨੂੰ 7 ਕਿਲੋਮੀਟਰ ਜੇ, ਡੇਰਾ ਬਾਬਾ ਨਾਨਕ ਵੀ 7 ਕਿਲੋਮੀਟਰ ਜੇ, ਤੇ ਬਟਾਲਾ 25 ਕਿਲੋਮੀਟਰ।
ਹਾਂਜੀ, ਸਤਿ ਸ਼੍ਰੀ ਅਕਾਲ। ਚਲੋ ਠੀਕ ਹੈ।